ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪਿੰਡ ਸੈਫਾਬਾਦ ਵਿਖੇ ਮਨਾਇਆ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਪ੍ਰਕਾਸ਼ ਕਲੋਨੀ ਸੈਫਾਬਾਦ ਵਿਖੇ ਮੁੱਖ ਸੇਵਾਦਾਰ ਬਾਬਾ ਸੰਤੋਖ ਸਿੰਘ ਪ੍ਰਧਾਨ ਨਿਰਮਾਲਾ ਸੰਤ ਮੰਡਲ ਪੰਜਾਬ ਰਜਿਸਟਰਡ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ। ਇਸ ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣ ਉਪਰੰਤ ਬਾਬਾ ਸੰਤੋਖ ਸਿੰਘ ਜੀ ਨੇ ਸੰਗਤਾਂ ਨੂੰ ਕਥਾ ਕੀਰਤਨ ਨਾਲ ਨਿਹਾਲ ਕੀਤਾ ਤੇ ਕੀ ਇਤਨੀ ਜਥੇ ਨੇ ਸੰਗਤਾਂ ਨੂੰ ਗੁਰੂ ਸਾਹਿਬ ਦੇ ਇਤਿਹਾਸ ਤੇ ਚਾਨਣਾ ਪਾ ਕੇ ਜੀਵਨੀ ਤੋਂ ਜਾਣੂ ਕਰਵਾਇਆ। ਇਸ ਮੌਕੇ ਭਾਈ ਸੁਰਿੰਦਰ ਸਿੰਘ ਕਥਾਵਾਚਕ ਨੇ ਗੁਰੂ ਸਾਹਿਬਾਂ ਦੇ ਇਤਿਹਾਸ ਦੀ ਲੜੀ ਸੁਣਾ ਕੇ ਨਿਹਾਲ ਕੀਤਾ। ਇਸ ਮੌਕੇ ਦਾਨੀ ਸੱਜਣਾਂ ਤੇ ਵਿਸ਼ੇਸ਼ ਸ਼ਖਸੀਅਤਾਂ ਦਾ ਸਰੋਪੇ ਪਾ ਕੇ ਵਿਸ਼ੇਸ਼ ਸਨਮਾਨ ਕੀਤਾ ਗਿਆ। ਚਾਹ ਪਕੌੜਿਆਂ ਤੇ ਗੁਰੂ ਕੇ ਅਤੁੱਟ ਲੰਗਰ ਸੰਗਤਾਂ ਨੂੰ ਛਕਾਏ ਗਏ। ਇਸ ਮੌਕੇ ਬਾਬਾ ਸੰਤੋਖ ਸਿੰਘ ਜੀ ਨੇ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਕਿਹਾ ਲੋੜ ਹੈ ਅੱਜ ਮਹਾਂਪੁਰਸ਼ਾਂ ਦੇ ਪ੍ਰਵਨਾਂ ਤੇ ਚੱਲ ਕੇ ਸਮਾਜ ਸੇਵੀ ਉਪਰਾਲੇ ਕਰੀਏ। ਇਸ ਮੌਕੇ ਸੁਖਵਿੰਦਰ ਸਿੰਘ ਕਾਲਾ, ਅਮਰਜੀਤ ਸਿੰਘ ਥਾਣੇਦਾਰ, ਗੁਰਨਾਮ ਸਿੰਘ ਮਠੱਡਾ, ਰਣਜੀਤ ਸਿੰਘ ਰਾਣਾ ਤੇ ਇਲਾਕੇ ਦੀਆਂ ਵਿਸ਼ੇਸ਼ ਸ਼ਖਸੀਅਤਾਂ ਤੇ ਸੰਗਤਾਂ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਅਜੇ ਸਿੰਘ ਨਾਗੀ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਸਾਰਿਆਂ ਨੂੰ ਬੇਨਤੀ ਹੈ ਕਿ ਆਪੋ ਆਪਣੀ ਆਵਾਜ਼ ਨੂੰ ਬੰਦ ਕਰ ਲਓ, ਕਿਉਂਕਿ ਕੀਰਤਨ ਸੁਣਨ ਲਈ, ਕਥਾ ਸੁਣਨ ਲਈ ਸੁਰਤੀ ਬੁਰਤੀ ਚਾਹੀਦੀ ਜੀ। ਸਤਨਾਮ। ਇਹਨੂੰ ਪਾ ਦੋ ਕਿਸੇ ਨੇ ਗੱਲਾਂ ਨਹੀਂ ਕਰਨੀਆਂ, ਨਿਆਣਿਆਂ ਨੂੰ, ਬੱਚਿਆਂ ਨੂੰ ਬਿਠਾਉਣ ਦੀ ਕਿਰਪਾਲਤਾ ਕਰੋ, ਇਹ ਬੜਾ ਜ਼ਰੂਰੀ ਹੈ। ਬੱਚਿਆਂ ਨੂੰ ਚੁੱਪ ਕਰੋ। ਉੱਥੇ ਇੰਨਾ ਟਾਈਮ ਲੱਗਦਾ, ਪਰ ਸਤਿਗੁਰਾਂ ਨੂੰ
ਮਨ ਚਿੱਤ ਲਾ ਕੇ ਸੁਰਤੀਆਂ ਬਿਰਤੀਆਂ ਨੂੰ ਇਕਾਗਰ ਕਰਕੇ ਆਪਾਂ ਸਾਰੀ ਸੰਗਤ ਅੱਜ ਦੇ ਪਾਵਨ ਗੁਰਪੁਰਬ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਜੀਆਂ ਦੇ ਗੁਰ ਇਤਿਹਾਸ ਸਰਵਣ ਕਰੀਏ ਜੀ। ਸਾਰੀ ਸੰਗਤ ਨੂੰ ਇਹ ਬੇਨਤੀ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗਿਆਨੀ ਸੁਰਿੰਦਰ ਸਿੰਘ ਜੀ ਕਥਾਵਾਚਕ ਸ੍ਰੀ ਅਕਾਲ ਤਖਤ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ ਪਹੁੰਚੇ ਨੇ, ਉਹ ਆਪ ਜੀ ਨਾਲ ਰਚਨਾ ਦੀ ਸਾਂਝ ਪਾਉਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਧੰਨ ਜਨਨੀ ਜਿਨ ਜਾਇਆ, ਧੰਨ ਪਿਤਾ ਪ੍ਰਧਾਨ ਸੁਖ ਪਾਇਆ। ਵਿੱਚ
ਭਾਂਡੇ ਭੁੰਡੇ ਧੋਣਾ। ਜੱਸੇ ਨੂੰ ਲੈ ਨਾਲ, ਜੱਸਾ ਤੇ ਨਾਲ ਚੱਲੂ ਕੰਮ। ਆ ਜੱਸਾ ਕਿੱਥੇ ਆ? ਕੱਪੜਾ ਫੜਾ ਉਹਨੂੰ।
ਉਹਦੀ ਜੀਵਨ ਵਿੱਚੋਂ ਬਹੁਤ ਵਰਤਾਇਆ ਕੀਤਾ ਹੈ, ਗੁਰੂ ਦਾ ਭਾਵ ਹੈ ਰਾਮ ਤਾਹੀ ਨਾ ਢਹਿ ਪਰਮੇਸ਼ਰ ਕੋਈ ਬੂਟਾ ਵਰਤਾਵੇ। ਤੋ ਰਾਮਚੰਦਰ ਜੀ ਨੂੰ ਬਾਲ ਦਿੱਤਾ ਨੇ, ਰਾਵਣ ਨੂੰ ਮਾਰਿਆ, ਕ੍ਰਿਸ਼ਨ ਜੀ ਨੂੰ ਬਾਲ ਦਿੱਤਾ ਨੇ, ਕੰਸ ਨੂੰ ਕੇ ਸਾਧੂ ਪਕੜ ਕੇ ਭਟਕਾਤਾ। ਇਹਦੇ ਵਿੱਚ ਮਹਾਰਾਜ ਨੇ ਪਰਮੇਸ਼ਰ ਦੀ ਕਲਾ ਦੱਸੀ, ਜੇ ਪਰਮੇਸ਼ਰ ਆਪਣੀ ਕਲਾ ਵਰਤਾ ਦੇਵੇ, ਇੱਕ ਇਸਤਰੀ ਦੇ ਕੋਲੋਂ ਵੱਡੇ ਵੱਡੇ ਦੈਂਤਾਂ ਦਾ ਨਾਸ਼ ਕਰਾ ਦਿੰਦਾ। ਉਹਦੀ ਕਲਾ ਹੈ ਜੀ ਪਰਮੇਸ਼ਰ ਦੀ। ਆਮ ਕਰਕੇ ਸਾਡੇ ਲੋਕ ਤੇ ਇਸਤਰੀ ਨੂੰ ਬਸ ਵੇਲਣਾ ਚਲਾਉਣ ਵਾਲੀ ਸਮਝੇ ਵੀ ਪ੍ਰਸ਼ਾਦਾ ਪਕਾ ਲਿਆ ਤੇ ਖਾ ਲਿਆ, ਪਰ ਮਹਾਰਾਜ ਜੇ ਪਰਮੇਸ਼ਰ ਕਲਾ ਵਰਤਾਰ ਦੇਵੇ ਤੋ ਜਿਹੜਾ ਹੱਥ ਫਿਰ ਵੇਲਣਾ ਚੱਲਦਾ ਉਸ ਹੱਥ 'ਚ ਖੰਡਾ ਵੀ ਪਕੜਾ ਦਿੰਦਾ। ਇਹ ਉਹਦੀ ਕਲਾ ਹੈ ਪਰਮੇਸ਼ਰ ਦੀ। ਇਹ ਮਹਾਰਾਜ ਨੇ ਕਲਾ ਬਿਆਨ ਕੀਤੀ ਹੈ ਚੰਡੀ ਕੀ ਵਾਰ ਦੇ ਵਿੱਚ। ਰੋ ਵਿਚਾਰ ਇਹ ਮੈਂ ਵਿਚਾਰ ਤਾਂ ਸੁਣਾਈ ਹੈ ਕਿ ਜਿਤਨੇ ਵੀ ਆਪ ਜੀ ਬੈਠੇ ਹੋ ਸਾਰੇ ਪਕੜ ਕਰਨ ਵਾਲੇ, ਆਪਾਂ ਪੜ੍ਹੀ ਬੜਾ ਜਾਣੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਨਾਮ, ਪਰ ਕਈ ਵਾਰ ਪਤਾ ਨਹੀਂ ਹੁੰਦਾ ਲਿਖਿਆ ਕਿੱਥੇ ਹੈ।
ਇਹ ਪਾਠ ਦਾ ਮੁੱਢ ਕਿੱਥੇ ਹੈ? ਜੇ ਕੋਈ ਲੱਭਣਾ ਹੋਵੇ ਤੇ ਕਿਹੜੇ ਗ੍ਰੰਥ ਨੂੰ ਲੱਭਾਂਗੇ? ਅੱਜ ਆਪ ਸਾਰੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹੋ। ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਹੈ, ਗੁਰੂ ਹਰਿਕ੍ਰਿਸ਼ਨ ਭਇਓ ਅਸ਼ਟਮ ਬਲਵੀਰਾ। ਅੱਠਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਅੱਠਵੇਂ ਗੁਰੂ ਨਾਨਕ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪੰਜ ਸੁਪੁੱਤਰ ਹੋਏ ਨੇ। ਸਭ ਤੋਂ ਵੱਡੇ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਸਾਹਿਬ ਜੀ ਦੇ ਘਰ ਦੇ ਵਿੱਚ ਮਾਤਾ ਨਿਹਾਲ ਕੌਰ ਜੀ ਜਾਂ ਮਾਤਾ ਅਨੰਤੀ ਜੀ ਕਰਕੇ ਆਇਆ, ਉਹਨਾਂ ਦੇ ਮਹਿਲ ਸਨ। ਬਾਬਾ ਗੁਰਦਿੱਤਾ ਜੀ ਦੇ ਘਰ ਦੋ ਸੁਪੁੱਤਰ ਹੋਏ, ਇੱਕ ਦਾ ਨਾਮ ਬਾਬਾ ਧੀਰਮਲ ਜੀ ਵੱਡੇ ਨੇ, ਦੂਸਰੇ ਗੁਰੂ ਹਰਿ ਰਾਏ ਸਾਹਿਬ ਮਹਾਰਾਜ। ਗੁਰੂ ਹਰਿ ਰਾਏ ਸਾਹਿਬ ਮਹਾਰਾਜ।
ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਹਾਨ ਕਿਰਪਾ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਜੀ, ਪ੍ਰਕਾਸ਼ ਨਗਰ, ਪਿੰਡ ਸੈਫਾਬਾਦ ਫਿਲੌਰ, ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਆਗਮਨ ਪੁਰਬ ਪ੍ਰਕਾਸ਼ ਦਿਹਾੜਾ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਪੰਥ ਦੇ ਮਹਾਨ ਵਿਦਵਾਨ ਭਾਈ ਸੁਰਿੰਦਰ ਸਿੰਘ ਜੀ ਕਥਾਵਾਚਕ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪਹੁੰਚੇ। ਬੇਅੰਤ ਸੰਗਤਾਂ ਨੇ ਸੇਵਾਵਾਂ ਕੀਤੀਆਂ, ਗੁਰ ਇਤਿਹਾਸ ਸਰਵਣ ਕੀਤਾ ਸੰਗਤਾਂ ਨੇ। ਸਤਿਗੁਰੂ ਸਾਹਿਬ ਜੀ ਦੀ ਕਿਰਪਾ ਇਸ ਪਾਵਨ ਗੁਰਪੁਰਬ ਤੇ ਬੇਅੰਤ ਗੁਰੂ ਕੇ ਲੰਗਰ ਚੱਲ ਰਹੇ ਹਨ। ਮਹਾਰਾਜ ਦੀ ਕਿਰਪਾ ਨਾਲ ਸੰਗਤਾਂ ਨੇ ਮਨ ਤਨ ਧਨ ਨਾਲ ਸੇਵਾ ਕੀਤੀ। ਗੁਰੂ ਕੀਆਂ ਇਮਾਰਤਾਂ ਦੀ ਸੇਵਾ ਚੱਲ ਰਹੀ ਹੈ। ਨਿਰਮਲਾ ਸੰਤ ਮੰਡਲ ਪੰਜਾਬ ਰਜਿਸਟਰਡ ਸਮੇਂ ਸਮੇਂ ਸਿਰ ਗੁਰਮਤਿ ਸਮਾਗਮ ਗੁਰਪੁਰਬ ਚੜ੍ਹਦੀ ਕਲਾ ਨਾਲ ਮਨਾ ਰਿਹਾ ਹੈ ਜੀ। ਸਤਿਗੁਰੂ ਸਾਹਿਬ ਜੀ ਦੀ ਕਿਰਪਾ ਹੈ, ਮਹਾਰਾਜ ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਦੇ ਪਾਵਨ ਗੁਰਪੁਰਬ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।